ਇਹ ਤੁਹਾਡੇ ਸਾਹਮਣੇ ਪੁਲਿਸ ਗ੍ਰਿਫਤ 'ਚ ਖੜੇ ਉਹ ਸ਼ਾਤਿਰ ਚੋਰ ਨੇ, ਜੋ ਲੋਕਾਂ ਦੀਆਂ ਗੱਡੀਆਂ ਤੇ ਐਕਟਿਵਾ ਚੋਰੀ ਕਰਕੇ ਕਬਾੜੀਆਂ ਨੂੰ ਵੇਚ ਦਿੰਦੇ ਸੀ। ਜੀ ਹਾਂ, amritsar police ਨੇ ਇਹਨਾਂ ਚੋਰਾਂ ਤੋਂ ਇੱਕ ਜ਼ੈਨ ਕਾਰ ਅਤੇ ਦੋ ਐਕਟਿਵਾ ਬਰਾਮਦ ਕੀਤੀਆਂ ਨੇ। ਜਾਣਕਾਰੀ ਮੁਤਾਬਿਕ ਇਹ ਚੋਰ amritsar ਦੀ ਵੱਖ-ਵੱਖ ਥਾਵਾਂ ਤੇ ਪੁਰਾਣੀਆਂ ਗੱਡੀਆਂ ਚੋਰੀ ਕਰਕੇ ਕਬਾੜੀਆਂ ਨੂੰ ਵੇਚ ਦਿੰਦੇ ਸੀ ਤੇ ਕਬਾੜੀਏ ਇਹਨਾਂ ਗੱਡੀਆਂ 'ਚੋਂ ਸਮਾਨ ਕੱਢ ਕੇ ਉਸ ਨੂੰ ਮਹਿੰਗੇ ਮੁੱਲ ਤੇ ਵੇਚਦੇ ਸੀ। ਪੁਲਿਸ ਨੇ ਇਹਨਾਂ ਦੇ ਨਾਲ ਹੀ ਕਬਾੜੀਆਂ ਨੂੰ ਵੀ ਗ੍ਰਿਫਤਾਰ ਕੀਤਾ ਹੈ।
amritsar ਕਮਿਸ਼ਨਰੇਟ ਦੇ ਵਿੱਚ ਪਿਛਲੇ ਗਿਆਰਾਂ ਤਰੀਕ ਨੂੰ ਗੇਟ ਕੀਮਾ ਦੇ ਵਿੱਚ ਜ਼ੈਨ ਕਾਰ, ਇੱਕ ਪੁਰਾਣੀ ਜ਼ੈਨ ਕਾਰ ਚੋਰੀ ਹੋਈ ਸੀ, ਜਿਹਦੇ ਸਬੰਧ ਦੇ ਵਿੱਚ ਏਸੀਪੀ ਲਾਇਸੈਂਸਿੰਗ ਸਰਦਾਰ ਪਿਆਰਾ ਸਿੰਘ ਜੀ ਦੇ ਅਗਵਾਈ ਹੇਠ ਐਸਐਚਓ ਗੇਟ ਕੀਮਾ, ਇੰਚਾਰਜ ਚੌਂਕੀ ਪੁਤਲੀਘਰ, ਇਹਨਾਂ ਦੀ ਇੱਕ ਟੀਮ ਇਸ ਵੱਖ-ਵੱਖ ਕੇਸਾਂ ਦੇ ਨਾਲ ਇਸ ਕੇਸ ਤੇ ਵੀ ਵਰਕ ਕਰ ਰਹੀ ਸੀ, ਕਿਉਂਕਿ ਸਾਨੂੰ ਇੱਕ ਇਨਪੁਟ ਮਿਲੀ ਸੀ ਕਿ ਕੋਈ ਪੁਰਾਣੀ ਗੱਡੀਆਂ ਦੀ
ਬੰਦ ਕਰ ਲਓ ਭਾਜਾ।
ਚੋਰੀ ਕਰਨ ਵਾਲਾ ਗਰੋਹ ਇੱਥੇ ਹੈ, ਜਿਨ੍ਹਾਂ ਨੂੰ ਇਹਨਾਂ ਨੇ ਪੂਰੀ ਮਿਹਨਤ ਦੇ ਨਾਲ ਉਹ ਗਰੋਹ ਫੜਿਆ ਗਿਆ। ਦੋ ਜਾਣੇ ਜਿਹੜੇ ਪੁਰਾਣੀਆਂ ਕਾਰਾਂ ਚੋਰੀ ਕਰਦੇ ਸਨ, ਤੇਈ ਤਰੀਕ ਨੂੰ ਉਸ ਜ਼ੈਨ ਦੇ ਨਾਲ ਫੜੇ ਗਏ ਨੇ। ਪੁਰਾਣੀ ਜ਼ੈਨ ਕਾਰ ਵੀ ਮਿਲ ਗਈ ਹੈ, ਹੋਰ ਉਹਨਾਂ ਦੇ ਨਾਲ ਐਕਟਿਵਾ ਵੀ ਬਰਾਮਦ ਹੋਏ ਨੇ। ਇਹ ਤਕਰੀਬਨ amritsar ਦੇ ਚਾਰ ਇੱਕ ਇਹੋ ਜਿਹੇ ਕੇਸ ਨੇ ਜਿਨ੍ਹਾਂ ਦੇ ਵਿੱਚ ਪੁਰਾਣੀਆਂ ਗੱਡੀਆਂ amritsar ਦੀਆਂ ਜਿਹੜੀਆਂ ਚੋਰੀਆਂ ਹੋਈਆਂ ਸੀ, ਉਹ ਕੇਸ ਵੀ ਟਰੇਸ ਹੋਏ ਹਨ।
ਫਿਲਹਾਲ ਪੁਲਿਸ ਨੇ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਂਚ ਤੋਂ ਬਾਅਦ ਹੋਰ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।